ਇੱਕ ਵਾਰੀ ਦੀ ਗੱਲ ਹੈ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜਿਹੜੇ ਸਨ, ਉਹਦੀ ਜੱਸਾ ਸਿੰਘ ਰਾਮਗੜ੍ਹੀਏ ਨਾਲ ਅਣਬਣ ਹੋ ਗਈ। ਇਹ ਗੱਲਾਂ ਸਾਧ ਸੰਗਤ ਜੀ, ਜਦੋਂ ਅਬਦਾਲੀ ਵਾਪਸ ਚਲਾ ਜਾਂਦਾ, ਉਦੋਂ ਫਿਰ ਸਿੱਖ ਇਲਾਕੇ ਮੱਲਣ ਲੱਗ ਪਏ ਸਨ। ਤੇ ਸਿੰਘਾਂ ਦੇ ਵਿੱਚ ਉਦੋਂ ਰਾਮਗੜ੍ਹੀਆਂ ਦੀ ਤੇ ਚੜ੍ਹਤ ਸਿੰਘ ਸੂਕਰ ਚੱਕੀਏ, ਜੱਸਾ ਸਿੰਘ ਆਹਲੂਵਾਲੀਏ, ਇਹਨਾਂ ਸਾਰਿਆਂ ਦੀ ਆਪਸ ਵਿੱਚ ਵੀ ਤਲਵਾਰ ਖੜਕੀ ਹੈ ਉਹ ਇਲਾਕੇ ਮੱਲਣ ਲਈ। ਤੋ ਇੱਕ ਵਾਰੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਉਹ ਰਾਮ ਤੀਰਥ ਤੇ ਗਏ। ਰਾਮ ਤੀਰਥ ਅੰਮ੍ਰਿਤਸਰ ਦੇ ਨੇੜੇ ਹੀ ਹੈ। ਰਾਮ ਤੀਰਥ ਤੇ ਜਾ ਕੇ ਬਾਬਾ ਜੱਸਾ ਸਿੰਘ ਜੀ ਇਸ਼ਨਾਨ ਕਰਨ ਲੱਗੇ ਸਰੋਵਰ ਤੇ, ਤੇ ਉਹਨਾਂ ਦੇ ਨਾਲ 50 ਕੁ ਸਿੰਘ ਸਨ ਜੱਸਾ ਸਿੰਘ ਆਹਲੂਵਾਲੀਏ ਦੇ। ਉਧਰੋਂ ਜੱਸਾ ਸਿੰਘ ਰਾਮਗੜ੍ਹੀਏ ਦੇ ਭਰਾ ਆਏ ਹੋਏ ਸਨ ਬਟਾਲਿਓਂ। ਉਹਨਾਂ ਨੇ ਵੇਖਿਆ ਜੱਸਾ ਸਿੰਘ ਦੇ ਨਾਲ ਸਿੰਘ ਥੋੜ੍ਹੇ ਆ, ਹੱਲਾ ਬੋਲ ਦਿੱਤਾ। ਆਪਸ 'ਚ ਲੜਾਈ ਸੀਗੀ ਤੇ ਬਾਬਾ ਜੱਸਾ ਸਿੰਘ ਦੇ ਸਾਥੀ, ਜੱਸਾ ਸਿੰਘ ਆਹਲੂਵਾਲੀਏ ਦੇ ਸਾਥੀ ਮਾਰੇ ਗਏ, ਸ਼ਹੀਦ ਹੋ ਗਏ ਜਾਂ ਭੱਜ ਗਏ। ਤੇ ਬਾਬਾ ਜੱਸਾ ਸਿੰਘ ਜੀ ਜ਼ਖਮੀ ਹੋ ਕੇ ਡਿੱਗ ਪਏ ਘੋੜੇ ਤੋਂ। ਜੱਸਾ ਸਿੰਘ ਆਹਲੂਵਾਲੀਏ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਬੰਨ੍ਹ ਕੇ ਪਾਲਕੀ ਦੇ ਵਿੱਚ ਪਾ ਕੇ ਤੇ ਇਹ ਲੈ ਗਏ ਜੱਸਾ ਸਿੰਘ ਰਾਮਗੜ੍ਹੀਏ ਦੇ ਕੋਲ। ਰਾਮਗੜ੍ਹੀਏ ਜੱਸਾ ਸਿੰਘ ਨੂੰ ਖਬਰ ਦਿੱਤੀ ਵੀ ਤੇਰਾ ਦੁਸ਼ਮਣ ਅਸੀਂ ਬੰਨ੍ਹ ਕੇ ਲੈ ਆਏ ਹਾਂ। ਜਦੋਂ ਜੱਸਾ ਸਿੰਘ ਰਾਮਗੜ੍ਹੀਏ ਨੇ ਵੇਖਿਆ ਵੀ ਆਹਲੂਵਾਲੀਏ ਜੱਸਾ ਸਿੰਘ ਨੂੰ ਲੈ ਕੇ ਆਏ ਆ, ਤਾਂ ਉਹਨੇ ਆਪਣੇ ਭਰਾਵਾਂ ਨੂੰ ਬੜੀਆਂ ਝਿੜਕਾਂ ਦਿੱਤੀਆਂ ਤੇ ਬਾਬਾ ਜੀ ਨੂੰ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਜੋ ਸਾਰੇ ਪੰਥ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਬੁੱਢੇ ਦਲ ਦੇ ਜਥੇਦਾਰ ਸਨ, ਉਹਨਾਂ ਨੂੰ ਬੜੇ ਅਦਬ ਨਾਲ ਆਪਣੇ ਮਹਿਲਾਂ ਵਿੱਚ ਰੱਖਿਆ ਤੇ ਉਹਨਾਂ ਦੀ ਸਾਰੀ ਮਲ੍ਹਮ ਪੱਟੀ ਕਰਾ ਕੇ, ਇਲਾਜ ਕਰਾ ਕੇ ਉਹਨਾਂ ਨੂੰ ਰਾਜੀ ਕੀਤਾ ਤੇ ਨਾਲ 500 ਦਮੜਾ ਨਗਦ ਤੇ ਦਸਤਾਰ ਤੇ ਦੁਮਾਲਾ, ਸ਼ਸਤਰ ਬਸਤਰ ਭੇਟਾ ਕਰਕੇ ਪਾਲਕੀ 'ਚ ਬਿਠਾ ਕੇ ਉਹਨਾਂ ਦੇ ਪਿੰਡ ਛੱਡ ਕੇ ਆਏ। ਸੋ ਇਸ ਤਰ੍ਹਾਂ ਦਾ ਇੱਕ ਵਾਰੀ ਇਹ ਭਾਣਾ ਵਰਤਿਆ, ਉਹਦਾ ਇਸ਼ਾਰਾ ਭਾਈ ਰਤਨ ਸਿੰਘ ਜੀ ਕਰ ਰਹੇ ਨੇ ਕਿ ਆਹਲੂਵਾਲੀਏ ਜੱਸਾ ਸਿੰਘ ਨੂੰ ਵੀ ਜੱਸਾ ਸਿੰਘ ਰਾਮਗੜ੍ਹੀਏ ਦੇ ਬੰਦਿਆਂ ਨੇ ਫੜ ਲਿਆ ਸੀ।